ਉਹ ਰੀਲਾਂ ਹੁਣ ਕਿਹੜਾ ਮੈਨੂੰ ਪੁੱਛ ਕੇ ਬਣਾਉਂਦੀ ਸੀ ਉਹ ਉਹਦਾ ਹੁਣ ਮੈਂ ਤਾਂ ਆਪ ਤੁਹਾਡੇ ਵਾਂਗੂ ਸੋਸ਼ਲ ਮੀਡੀਆ ਤੋਂ ਦੇਖੀ ਜਾਂਦਾ ਵੀ ਕੀ ਕੁਛ ਕਰਦੀ। ਆਪਾਂ ਉਹਦੀ ਕੋਈ ਸ਼ਿਕਾਇਤ ਨਹੀਂ ਕਰੀ। ਉਹ ਤਾਂ ਹੁਣ ਸਿਕਿਉਰਿਟੀ ਇੰਚਾਰਜ ਦਾ ਕੰਮ ਸੀਗਾ, ਉਹਨੂੰ ਉਹਦਾ ਕੰਮ ਨਹੀਂ ਠੀਕ ਲੱਗਿਆ ਹੋਣਾ ਜਾਂ ਨਹੀਂ ਸਮੇਂ ਸਿਰ ਆਉਂਦੀ ਹੋਣੀ।
ਤਾਈ, ਕਿਵੇਂ ਦੇਖਦੇ ਹੋ ਜਿਹੜੀ ਥਾਰ ਵਾਲੀ ਕੁੜੀ ਆ, ਕਹਿੰਦੇ ਉਸ ਦੀ ਡਿਊਟੀ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਹੁੰਦੀ ਸੀ?
ਦੇਖਣਾ ਕੀ ਆ, ਉਹ ਆਪਣੇ ਕੋਲੇ ਦਸ ਵੀਹ ਦਿਨ ਇੱਥੇ ਡਿਊਟੀ ਤੇ ਆਈ ਸੀ। ਜਿਹੜਾ ਡਿਊਟੀ ਇੰਚਾਰਜ ਮੁੰਡਾ ਹੈ, ਉਹਨੂੰ ਉਹਦੀ ਡਿਊਟੀ ਫਿੱਟ ਨਹੀਂ ਆਈ, ਉਹਨੇ ਕਹਤਾ ਇਹਨੂੰ ਬਦਲ ਦਿਓ। ਐਦੂ ਬਾਅਦ ਆਪਾਂ ਤਾਂ ਮੈਨੂੰ ਤਾਂ ਉਹਦੀ ਪੂਰੀ ਪਛਾਣ ਵੀ ਨਹੀਂ ਸੀ ਵੀ ਕਦੋਂ ਆਈ ਆ ਉਹ।
ਤੇ ਉਹ ਕਹਿੰਦੇ ਜਿਹੜਾ ਉਹਦੇ ਘਰ ਵਾਲਾ ਉਹ ਵੀ ਨਾਲ ਆਉਂਦਾ ਸੀ ਡਿਊਟੀ ਤੇ।
ਉਹ ਮੈਂ ਤਾਂ ਵੀਰ ਘਰ ਵਾਲਾ ਵੀ ਨਹੀਂ ਦੇਖਿਆ, ਇਹ ਉਹ ਡਿਊਟੀ ਇੰਚਾਰਜ ਦੇ ਦੱਸਣ ਦੀਆਂ ਗੱਲਾਂ ਹੈ ਵੀ ਮੈਂ ਇਸੇ ਕਰਕੇ ਹੀ ਫਾਰਗ ਕਰਤੀ। ਉਹ ਦੋ ਜਣੇ ਆਉਂਦੇ ਸੀ, ਦੂਜੇ ਦੀ ਕੋਈ ਡਿਊਟੀ ਨਹੀਂ ਸੀ, ਅਲਾਊਡ ਹੀ ਨਹੀਂ ਸੀ।
ਤੇ ਕਿਸ ਦੀ ਸ਼ਿਕਾਇਤ ਤੇ ਉਹਨੂੰ ਫਾਰਗ ਕੀਤਾ ਗਿਆ?
ਆਪਾਂ ਉਹਦੀ ਕੋਈ ਸ਼ਿਕਾਇਤ ਨਹੀਂ ਕਰੀ। ਉਹ ਤਾਂ ਹੁਣ ਸਿਕਿਉਰਿਟੀ ਇੰਚਾਰਜ ਦਾ ਕੰਮ ਸੀਗਾ, ਉਹਨੂੰ ਉਹਦਾ ਕੰਮ ਨਹੀਂ ਠੀਕ ਲੱਗਿਆ ਹੋਣਾ ਜਾਂ ਨਹੀਂ ਸਮੇਂ ਸਿਰ ਆਉਂਦੀ ਹੋਣੀ, ਉਹਨੇ ਉਹਦੀ ਕਹਿ ਕੇ ਆਪਦੇ ਡਿਪਾਰਟਮੈਂਟ ਨੂੰ ਡਿਊਟੀ ਬਦਲਾਤੀ ਉੱਥੇ।
ਤੇ ਕਹਿੰਦੇ ਰੀਲਾਂ ਵਗੈਰਾ ਵੀ ਤਾਈ ਬਹੁਤ ਬਣਾਉਂਦੇ ਉਸ ਟਾਈਮ।
ਉਹ ਰੀਲਾਂ ਹੁਣ ਕਿਹੜਾ ਮੈਨੂੰ ਪੁੱਛ ਕੇ ਬਣਾਉਂਦੀ ਸੀ ਉਹ ਉਹਦਾ ਹੁਣ ਮੈਂ ਤਾਂ ਆਪ ਤੁਹਾਡੇ ਵਾਂਗੂ ਸੋਸ਼ਲ ਮੀਡੀਆ ਤੋਂ ਦੇਖੀ ਜਾਂਦਾ ਵੀ ਕੀ ਕੁਛ ਕਰਦੀ ਸੀ।
ਤੇ ਕੀ ਲੱਗਦਾ ਜਿੱਦਾਂ ਪੀਲਾ ਪੰਜਾ ਚੱਲ ਰਿਹਾ ਤਾਂ ਇਸ ਕੁੜੀ ਤੇ ਵੀ ਕਾਰਵਾਈ ਹੋਊਗੀ, ਜਿਹੜੇ ਵੱਡੀਆਂ ਕੋਠੀਆਂ ਨੇ ਉਹਨਾਂ ਤੇ ਪੀਲਾ ਪੰਜਾ ਚੱਲੂਗਾ ਜੀ?
ਦੇਖ ਯਾਰ, ਮੈਂ ਕਿਸੇ ਦੇ ਘਰ ਢਾਉਣ ਦੇ ਹੱਕ 'ਚ ਤਾਂ ਹੈ ਨਹੀਂਗਾ। ਜੇ ਇਹਦਾ ਕੋਈ ਦੋ ਨੰਬਰ ਦਾ ਬਣਾ, ਉਹ ਸਰਕਾਰ ਤੇ ਉਹਨਾਂ ਦਾ ਮਸਲਾ, ਆਪਾਂ ਇਹਦੇ 'ਚ ਕੀ ਕਹਿਣਾ।
ਤਾਈ, ਕਿਵੇਂ ਦੇਖਦੇ ਹੋ ਜਿਹੜੀ ਥਾਰ ਵਾਲੀ ਕੁੜੀ ਆ, ਕਹਿੰਦੇ ਉਸ ਦੀ ਡਿਊਟੀ ਸਿੱਧੂ ਮੂਸੇਵਾਲੇ ਦੀ ਹਵੇਲੀ ਦੇ ਵਿੱਚ ਹੁੰਦੀ ਸੀ?
ਦੇਖਣਾ ਕੀ ਆ, ਉਹ ਆਪਣੇ ਕੋਲੇ ਦਸ ਵੀਹ ਦਿਨ ਇੱਥੇ ਡਿਊਟੀ ਤੇ ਆਈ ਸੀ। ਜਿਹੜਾ ਡਿਊਟੀ ਇੰਚਾਰਜ ਮੁੰਡਾ ਹੈ, ਉਹਨੂੰ ਉਹਦੀ ਡਿਊਟੀ ਫਿੱਟ ਨਹੀਂ ਆਈ, ਉਹਨੇ ਕਹਤਾ ਇਹਨੂੰ ਬਦਲ ਦਿਓ। ਐਦੂ ਬਾਅਦ ਆਪਾਂ ਤਾਂ ਮੈਨੂੰ ਤਾਂ ਉਹਦੀ ਪੂਰੀ ਪਛਾਣ ਵੀ ਨਹੀਂ ਸੀ ਵੀ ਕਦੋਂ ਆਈ ਆ ਉਹ। ਹੁਣ ਤੁਸੀਂ ਜਦੋਂ ਰੌਲਾ ਪੈ ਗਿਆ, ਪੁੱਛਣ ਆ ਜਾਂਦੇ ਮੈਂ।
ਤੇ ਉਹ ਕਹਿੰਦੇ ਜਿਹੜਾ ਉਹਦੇ ਘਰ ਵਾਲਾ ਉਹ ਵੀ ਨਾਲ ਆਉਂਦਾ ਸੀ ਡਿਊਟੀ ਤੇ।
ਉਹ ਮੈਂ ਤਾਂ ਵੀਰ ਘਰ ਵਾਲਾ ਵੀ ਨਹੀਂ ਦੇਖਿਆ, ਇਹ ਉਹ ਡਿਊਟੀ ਇੰਚਾਰਜ ਦੇ ਦੱਸਣ ਦੀਆਂ ਗੱਲਾਂ ਹੈ ਵੀ ਮੈਂ ਇਸੇ ਕਰਕੇ ਹੀ ਫਾਰਗ ਕਰਤੀ। ਉਹ ਦੋ ਜਣੇ ਆਉਂਦੇ ਸੀ, ਦੂਜੇ ਦੀ ਕੋਈ ਡਿਊਟੀ ਨਹੀਂ ਸੀ, ਅਲਾਊਡ ਹੀ ਨਹੀਂ ਸੀ।
ਤੇ ਕਿਸ ਦੀ ਸ਼ਿਕਾਇਤ ਤੇ ਉਹਨੂੰ ਫਾਰਗ ਕੀਤਾ ਗਿਆ?
ਆਪਾਂ ਉਹਦੀ ਕੋਈ ਸ਼ਿਕਾਇਤ ਨਹੀਂ ਕਰੀ। ਉਹ ਤਾਂ ਹੁਣ ਸਿਕਿਉਰਿਟੀ ਇੰਚਾਰਜ ਦਾ ਕੰਮ ਸੀਗਾ, ਉਹਨੂੰ ਉਹਦਾ ਕੰਮ ਨਹੀਂ ਠੀਕ ਲੱਗਿਆ ਹੋਣਾ ਜਾਂ ਨਹੀਂ ਸਮੇਂ ਸਿਰ ਆਉਂਦੀ ਹੋਣੀ, ਉਹਨੇ ਉਹਦੀ ਕਹਿ ਕੇ ਆਪਦੇ ਡਿਪਾਰਟਮੈਂਟ ਨੂੰ ਡਿਊਟੀ ਬਦਲਾਤੀ ਉੱਥੇ।
ਤੇ ਕਹਿੰਦੇ ਰੀਲਾਂ ਵਗੈਰਾ ਵੀ ਤਾਈ ਬਹੁਤ ਬਣਾਉਂਦੇ ਉਸ ਟਾਈਮ।
ਉਹ ਰੀਲਾਂ ਹੁਣ ਕਿਹੜਾ ਮੈਨੂੰ ਪੁੱਛ ਕੇ ਬਣਾਉਂਦੀ ਸੀ ਉਹ ਉਹਦਾ ਹੁਣ ਮੈਂ ਤਾਂ ਆਪ ਤੁਹਾਡੇ ਵਾਂਗੂ ਸੋਸ਼ਲ ਮੀਡੀਆ ਤੋਂ ਦੇਖੀ ਜਾਂਦਾ ਵੀ ਕੀ ਕੁਛ ਕਰਦੀ ਸੀ।
ਤੇ ਕੀ ਲੱਗਦਾ ਜਿੱਦਾਂ ਪੀਲਾ ਪੰਜਾ ਚੱਲ ਰਿਹਾ ਤਾਂ ਇਸ ਕੁੜੀ ਤੇ ਵੀ ਕਾਰਵਾਈ ਹੋਊਗੀ, ਜਿਹੜੇ ਵੱਡੀਆਂ ਕੋਠੀਆਂ ਨੇ ਉਹਨਾਂ ਤੇ ਪੀਲਾ ਪੰਜਾ ਚੱਲੂਗਾ ਜੀ?
ਦੇਖ ਯਾਰ, ਮੈਂ ਕਿਸੇ ਦੇ ਘਰ ਢਾਉਣ ਦੇ ਹੱਕ 'ਚ ਤਾਂ ਹੈ ਨਹੀਂਗਾ। ਜੇ ਇਹਦਾ ਕੋਈ ਦੋ ਨੰਬਰ ਦਾ ਬਣਾ, ਉਹ ਸਰਕਾਰ ਤੇ ਉਹਨਾਂ ਦਾ ਮਸਲਾ, ਆਪਾਂ ਇਹਦੇ 'ਚ ਕੀ ਕਹਿਣਾ।